ਇੱਕ ਪਾਸੇ ਫਗਵਾੜਾ ਪੁਲਿਸ ਫਗਵਾੜਾ ਵਾਸੀਆਂ ਦੀ ਸੁਰੱਖਿਆ ਦੇ ਦਾਅਵੇ ਕਰਦੀ ਨਹੀਂ ਥੱਕਦੀ, ਪਰ ਦੂਜੇ ਪਾਸੇ ਫਗਵਾੜਾ ਦੇ ਵਾਸੀ ਲੁੱਟਾਂ ਖੋਹਾਂ ਤੇ ਚੋਰਾਂ ਦੇ ਆਤੰਕ ਤੋਂ ਪਰੇਸ਼ਾਨ ਤਾਂ ਸੀ ਹੀ, ਪਰ ਹੁਣ ਫਗਵਾੜੇ ਵਿੱਚ ਕੱਛਿਆਂ ਵਾਲੇ ਗਰੋਹ ਨੇ ਆ ਕੇ ਫਗਵਾੜੇ ਦੀ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਸਵਾਲੀਆ ਘੇਰਾ ਖੜ੍ਹਾ ਕਰ ਦਿੱਤਾ ਹੈ, ਕਿਉਂਕਿ ਫਗਵਾੜਾ ਦੇ ਖੋਥੜਾ ਰੋਡ ਤੇ ਕਾਲੇ ਕੱਛੇ ਵਾਲੇ ਗਰੋਹ ਨੇ ਸ਼ਰੇਆਮ ਚੋਪੜਾ ਸਟੋਰ ਤੇ ਧਾਵਾ ਬੋਲਦੇ ਹੋਏ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਐਕਟਿਵਾ ਚੋਰੀ ਕਰ ਲਈ। ਉਕਤ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਸੀਸੀਟੀਵੀ ਫੁਟੇਜ, ਜਿਸ ਵਿੱਚ ਕੱਛਿਆਂ ਵਾਲੇ ਗਰੋਹ ਕਿਵੇਂ ਬੇਖੌਫ ਹੋ ਕੇ ਘਟਨਾ ਨੂੰ ਅੰਜਾਮ ਦੇ ਰਿਹਾ ਹੈ ਤੇ ਕੀ ਕਿਹਾ ਚੋਪੜਾ ਏਜੰਸੀ ਦੇ ਮਾਲਕਾਂ ਵੱਲੋਂ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਮੇਰਾ ਨਾਮ ਜੀ ਵਿਵੇਕ ਚੋਪੜਾ ਜੀ। ਅੱਜ ਸਵੇਰੇ 3:30 ਵਜੇ ਤਕਰੀਬਨ ਨਾ ਮੇਰਾ ਕਿਸੇ ਨੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ। ਦਰਵਾਜ਼ਾ ਤੋੜ ਕੇ 6 ਬੰਦੇ ਸੀ, ਮੇਰੇ ਕੋਲ ਪੂਰੀ ਰਿਕਾਰਡਿੰਗ ਆ। 6 ਤੋਂ 6 ਬੰਦੇ ਕਾਲੇ ਕੱਛੇ ਪਾਏ ਹੋਏ ਸੀਗੇ, ਹੱਥਾਂ 'ਚ ਹਥਿਆਰ ਸੀਗੇ, ਅੰਦਰ ਵੜੇ ਆ ਦਰਵਾਜ਼ਾ ਤੋੜ ਕੇ ਤੇ ਮੇਰਾ ਇੱਕ ਮੋਟਰਸਾਈਕਲ ਜਿਹੜਾ ਰਾਇਲ ਐਨਫੀਲਡ ਦਾ ਤੇ ਇੱਕ ਐਕਟਿਵਾ ਬਰਾਊਨ ਕਲਰ ਦੀ, ਉਹ ਦੋਨੇ ਚੱਕ ਕੇ ਲੈ ਗਏ ਨੇ।
ਤੇ ਕਿਹੜਾ ਮਾਡਲ ਆ ਜੀ ਮੋਟਰਸਾਈਕਲ ਦਾ?
ਮਾਡਲ ਮੇਰਾ ਹੈਗਾ ਜੀ 2009 ਮਾਡਲ ਆ ਮੋਟਰਸਾਈਕਲ ਦਾ, 19, ਸੌਰੀ, 2019 ਮੋਟਰਸਾਈਕਲ ਆ ਜੀ। ਤੇ ਐਕਟਿਵਾ ਹੈਗੀ ਆ ਮੇਰੀ 2018 ਮਾਡਲ ਐਕਟਿਵਾ ਹੈਗੀ ਮੇਰੀ।
ਤੇ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਆਏ ਨੇ।
ਕਿੰਨੇ ਵਿਅਕਤੀ ਆਏ ਜੀ? ਕਿੰਨੇ ਲੋਕ ਵੀ?
6 ਬੰਦੇ ਸੀ ਜੀ ਤੇ ਸੀਸੀਟੀਵੀ ਦੀ ਰਿਕਾਰਡਿੰਗ ਪੂਰੀ ਹੈਗੀ ਆ, ਕਿਸ ਤਰ੍ਹਾਂ ਆਪਾਂ ਦਰਵਾਜ਼ਾ ਤੋੜਿਆ ਉਹਨਾਂ ਨੇ ਔਰ ਕਿਸ ਤਰ੍ਹਾਂ ਮੇਰਾ ਮੋਟਰਸਾਈਕਲ ਚੱਕ ਕੇ ਲੈ ਗਏ। ਮੈਂ ਪੁਲਿਸ ਨੂੰ ਸਾਰੀ ਰਿਕਾਰਡਿੰਗ ਦੇ ਦਿੱਤੀ ਆ ਕਲਿੱਪ ਦੇ ਰੂਪ ਦੇ ਵਿੱਚ।
ਤੇ ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਆ ਗਈ ਆ ਤੇ ਇਹਨਾਂ ਨੇ ਮੇਰੀ ਦਰਜ ਕਰ ਲਈ ਰਿਪੋਰਟ ਜੀ ਤੇ ਕੱਲ ਸਵੇਰ ਵਾਸਤੇ ਇਹਨਾਂ ਨੇ FIR ਵਾਸਤੇ ਮੈਂ ਕਿਹਾ, ਕੱਲ ਸਵੇਰੇ FIR ਦਰਜ ਕੀਤੀ ਜਾਊਗੀ।
ਤੇ ਸੀਸੀਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ 'ਚ ਪੂਰੇ ਬੰਦੇ ਆਏ ਨੇ, ਪੂਰੀ ਉਹਨਾਂ ਦੀ ਹਰਕਤਾਂ ਆਈਆਂ, ਉਹਨੇ ਕਿੱਦਾਂ ਦਰਵਾਜ਼ਾ ਤੋੜਿਆ, ਕਿੱਦਾਂ ਮੋਟਰਸਾਈਕਲ ਚੱਕਿਆ, ਉਹ 6 ਦੇ 6 ਬੰਦੇ ਉਹਦੇ ਵਿੱਚ ਸੀਸੀਟੀਵੀ 'ਚ ਹੈਗੇ ਨੇ।
ਕਿਸ ਰੋਡ ਦੇ ਉੱਪਰ?
ਇਹ ਖੋਥੜਾ ਰੋਡ ਦੇ ਉੱਪਰ ਆ ਜੀ। ਮੇਰੀ ਇੱਥੇ ਗੋਦਾਮ ਹੈਗਾ ਜੀ ਚੋਪੜਾ ਏਜੰਸੀ ਨਾਮ ਤੇ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਮੇਰੀ ਪ੍ਰਸ਼ਾਸਨ ਇਹੀ ਮੰਗ ਆ, ਹਰ ਪਾਸੇ ਸਿਕਿਉਰਿਟੀ ਵਧਾਈ ਜਾਵੇ ਔਰ ਜਿਨ੍ਹਾਂ ਨੇ ਚੋਰੀ ਕੀਤੀ ਹੈ ਉਹ ਜਲਦੀ ਜਲਦੀ ਪਕੜੇ ਜਾਣ ਉਹਨਾਂ ਨੂੰ।
ਸਰ, ਕੋਈ ਇੱਥੇ ਚੌਂਕੀਦਾਰ ਵਗੈਰਾ ਰੱਖਿਆ ਤੁਸੀਂ?
ਨਹੀਂ, ਇੱਥੇ ਕੋਈ ਚੌਂਕੀਦਾਰ ਨਹੀਂ ਹੈਗਾ ਜੀ।
ਵਿਕਾਸ ਚੋਪੜਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ ਤੁਸੀਂ ਗੋਡਾਊਨ ਦੇ ਬਾਹਰ ਖੜੇ ਆਪਣੇ?
ਅੱਜ ਕੱਲ ਰਾਤ ਸਵੇਰੇ 3:30 ਵਜੇ 6 ਅਣਪਛਾਤੇ ਚੋਰ, ਕਾਲਾ ਕੱਛਾ ਗਰੁੱਪ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹ ਫਗਵਾੜੇ ਐਕਟਿਵ ਹੋ ਚੁੱਕਾ ਜੀ। ਸਾਡੇ ਗੋਦਾਮ ਦੇ ਬਾਹਰ ਆਏ, ਸਾਡੇ ਫਾਰਮ ਹਾਊਸ ਦਾ ਦਰਵਾਜ਼ਾ ਤੋੜਿਆ, ਇੱਕ ਮੋਟਰਸਾਈਕਲ, ਇੱਕ ਐਕਟਿਵਾ, ਦੋ ਚੀਜ਼ਾਂ ਚੱਕ ਕੇ ਲੈ ਗਏ। ਕਰੀਬਨ 2 ਲੱਖ ਰੁਪਏ ਦਾ ਨੁਕਸਾਨ ਆ ਜੀ। ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਜੀ, ਸਾਡਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਚੋਰਾਂ ਨੂੰ ਫਟਾਫਟ ਫੜਿਆ ਜਾਵੇ ਜਿੰਨੀ ਜਲਦੀ ਹੋ ਸਕੇ।
ਸਰ, ਹੋਰ ਵੀ ਕੋਈ ਨੁਕਸਾਨ ਹੋਇਆ ਤੁਹਾਡਾ?
ਦੇਖੋ, ਹਜੇ ਤਾਂ ਕੁਝ ਨਹੀਂ ਦੇਖਣ ਚ ਆ ਰਿਹਾ ਜੀ। ਬਾਕੀ ਕੱਲ ਦੇਖਦੇ ਹਾਂ ਸਵੇਰੇ ਇੱਕ ਵਾਰੀ ਗੋਦਾਮ ਗੁਦਮ ਦੇਖ ਕੇ, ਖੋਲ ਕੇ ਸਾਰਾ ਕੁਝ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਕੰਪਲੇਂਟ ਕਰਤੀ ਹੈ। ਸਾਹਿਬ ਆਏ ਸੀ, ਐਚਓ ਸਾਹਿਬ ਆਏ ਸੀ, ਦੇਖ ਕੇ ਗਏ ਆ ਮਾਮਲਾ ਸਾਰਾ ਤੇ ਕੱਲ ਸਵੇਰੇ ਸਾਨੂੰ ਉਹਨਾਂ ਨੇ ਕਿਹਾ ਜੀ FIR ਦਰਜ ਕਰਾਂਗੇ ਤੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਸਰ।